ਮਾਤਾ ਜੀ ਦਲਜੀਤ ਕੌਰ ਜੀ, ਜਿਹੜੇ ਤਾਬਿਆ ਤੇ ਉਸ ਸਮੇਂ ਬੈਠੇ ਹੋਏ ਸੀ, ਅੱਠ ਤੋਂ ਦਸ ਦੀ ਡਿਊਟੀ ਸੀ ਇਹਨਾਂ ਦੀ, ਮੋਠ ਪਿੰਡ ਨਾਰਨੌਲ, ਤਹਿਸੀਲ ਹਿਸਾਰ, ਜ਼ਿਲ੍ਹਾ ਹਰਿਆਣੇ ਤੋਂ ਨੇ। ਉਹ ਵੀ ਉਹਨਾਂ ਨੂੰ ਕਹੂੰਗਾ ਜ਼ਰੂਰ ਛੋਟੇ ਘੱਟ ਸ਼ਬਦਾਂ ਦੇ ਵਿੱਚ ਉੱਥੋਂ ਦਾ ਘਟਨਾਕ੍ਰਮ ਜ਼ਰੂਰ ਦੱਸਣਗੇ।
ਹਾਂਜੀ, ਉੱਨੀ ਰਾਤ ਦੀ ਉੱਨੀ ਮਾਰਚ ਦੀ ਰਾਤ ਸਾਡੇ ਲਈ ਬਹੁਤ ਕਾਲੀ ਬੋਲੀ ਰਾਤ ਸੀ। ਉਦੋਂ ਕਿ ਜਦੋਂ ਕਿ ਮੈਂ ਮਹਾਰਾਜ ਦੀ ਬਾਣੀ ਦਾ ਪਾਠ ਕਰ ਰਹੀ ਸੀ ਤੇ ਉਦੋਂ ਟਿੱਡੀ ਦਲ ਦੀ ਤਰ੍ਹਾਂ ਪੁਲਿਸ ਆਈ ਤੇ ਉਹ ਧੱਕੇ ਨਾਲ, ਬਹੁਤ ਜ਼ਬਰਦਸਤੀ ਨਾਲ ਜੋ ਅਖੰਡ ਜਾਪ ਲਗਭਗ ਚਾਰ ਮਹੀਨਿਆਂ ਤੋਂ ਚੱਲ ਰਿਹਾ ਸੀ, ਜੋਤ ਜਲ ਰਹੀ ਸੀ, ਉਸ ਨੂੰ ਖੰਡਿਤ ਕੀਤਾ। ਖੰਡਿਤ ਕਰਕੇ ਤੇ ਉਹ ਬਹੁਤ ਦੁਹਾਈਆਂ ਪਾਈਆਂ, ਵਾਸਤੇ ਪਾਏ, ਬੇਨਤੀਆਂ ਕੀਤੀਆਂ ਵੀ ਕੱਲ੍ਹ ਨੂੰ ਸਵੇਰੇ ਇਸ ਦਾ ਭੋਗ ਪੈ ਜਾਊਗਾ ਤੇ ਉਸ ਤੋਂ ਬਾਅਦ ਤੁਸੀਂ ਵੀ ਇਹ ਇਹ ਬਾਣੀ ਦਾ ਉੱਥੋਂ ਉਹ ਚੁੱਕੀ ਜਾਏਗੀ। ਲੇਕਿਨ ਉਹਨਾਂ ਨੇ ਜ਼ਬਰਦਸਤੀ ਧੱਕੇ ਨਾਲ ਉਠਾ ਕੇ ਤੇ ਉੱਥੋਂ ਬਾਣੀ ਨੂੰ ਖੰਡਿਤ ਕੀਤਾ ਤੇ ਉਹ ਹੋਰ ਜਾਗਦੀ ਜੋਤ ਨੂੰ ਵੀ ਬੁਝਾਇਆ, ਖੰਡਿਤ ਕੀਤਾ। ਤੇ ਉੱਥੇ ਜਿਹੜੇ ਹੋਰ ਐਕਸਟਰਾ ਗੁਟਕਾ ਸਾਹਿਬ ਪਏ ਹੋਏ ਸੀ, ਉਹਨਾਂ ਦਾ ਅਜੇ ਤੱਕ ਵੀ ਕੋਈ ਪਤਾ ਨਹੀਂ ਲੱਗ ਰਿਹਾ। ਉਸ ਪੋਥੀ ਸਾਹਿਬ ਨੂੰ ਤਾਂ ਜ਼ਰੂਰ ਆਦਰ ਸਤਿਕਾਰ ਨਾਲ ਲੈ ਕੇ ਗਏ ਨੇ ਤੇ ਜਿਹੜੇ ਹੋਰ ਗੁਟਕਾ ਸਾਹਿਬ ਸੀ ਉੱਥੇ ਤੇ ਹੋਰ ਸਮਾਨ ਸੀ ਜਿਹੜਾ ਮਰਿਆਦਾ ਅਨੁਸਾਰ ਉੱਥੇ ਰੱਖਿਆ ਹੋਇਆ ਸੀ, ਸ੍ਰੀ ਸਾਹਿਬ ਸੀ, ਤੇ ਉਹਨਾਂ ਦਾ ਪਤਾ ਨਹੀਂ ਚੱਲ ਰਿਹਾ। ਅਸੀਂ ਅੱਜ ਅਕਾਲ ਤਖਤ ਸਾਹਿਬ ਤੇ, ਜੋ ਕਿ ਸਾਡੀ ਸਰਵੋੱਚ ਅਦਾਲਤ ਹੈ, ਉੱਥੇ ਆਪਣੀ ਫਰਿਆਦ ਲੈ ਕੇ ਆਏ ਹਾਂ ਕਿ ਜੋ ਅਨਿਆਏ ਸਾਡੇ ਨਾਲ ਹੋਇਆ ਹੈ ਤੇ ਜੋ ਬਾਣੀ, ਪਵਿੱਤਰ ਬਾਣੀ ਖੰਡਿਤ ਕੀਤੀ ਗਈ ਹੈ, ਬਾਣੀ ਦੀ ਬੇਅਦਬੀ ਕੀਤੀ ਗਈ ਹੈ, ਉਸ ਦੇ ਇਨਸਾਫ ਲਈ ਅਸੀਂ ਇਸ ਪਵਿੱਤਰ ਸਥਾਨ ਤੇ ਪਹੁੰਚੇ ਹਾਂ। ਤੇ ਅਸੀਂ ਮੰਗ ਕਰਦੇ ਹਾਂ ਕਿ ਇੱਥੇ ਜੋ ਦੋਸ਼ੀਆਂ ਨੇ, ਜਿਨ੍ਹਾਂ ਨੇ ਇਹ ਕੁਕਰਮ ਕੀਤਾ ਹੈ, ਜਿਨ੍ਹਾਂ ਨੇ ਕਾਲਾ ਕਾਰਨਾਮਾ ਕੀਤਾ ਹੈ, ਉਹਨਾਂ ਦੇ ਵਿਰੁੱਧ ਜੋ ਵੀ ਬਣਦੀ ਸਜ਼ਾ ਹੈ ਉਹਨਾਂ ਨੂੰ ਦਿੱਤੀ ਜਾਏ। ਮੈਂ ਤਾਂ ਆਪਣੀ ਤੁੱਛ ਬੁੱਧੀ ਅਨੁਸਾਰ ਮੈਨੂੰ ਤਾਂ ਇਹ ਬਹੁਤ ਵੱਡਾ ਭਾਰੀ ਭਾਰੀ ਜ਼ੁਲਮ ਤੋਂ ਜ਼ੁਲਮ ਲੱਗਦਾ ਹੈ। ਅਸੀਂ ਵੱਡੀਆਂ ਵੱਡੇ ਸਾਡੇ ਤੇ ਅੱਤਿਆਚਾਰ ਹੋਏ, ਸਾਡੇ ਬੱਚਿਆਂ ਨੂੰ ਮਾਰਿਆ ਗਿਆ, ਸਾਡੇ ਗੈਸ ਗੈਸਾਂ ਦੇ ਗੋਲੇ ਛੱਡ ਕੇ ਸਾਡੇ ਵੀਰਾਂ ਭਰਾਵਾਂ ਬੱਚਿਆਂ ਨੂੰ ਨਜ਼ਰ ਉਹਨਾਂ ਦੀ ਖੋਹ ਲਈ ਗਈ। ਲੇਕਿਨ ਜੋ ਉਹਨਾਂ ਨੇ ਬਾਣੀ ਦਾ ਖੰਡਨ ਕੀਤਾ ਹੈ ਉਹ ਸਭ ਕੁਛ ਅਸੀਂ ਸਹਿ ਗਏ, ਲੇਕਿਨ ਇਹ ਜਿਹੜਾ ਬਾਣੀ ਦਾ ਬਾਣੀ ਨੂੰ ਖੰਡਿਤ ਕੀਤਾ ਹੈ, ਇਹਦੇ ਨਾਲ ਸਾਡਾ ਦੇ ਅੰਦਰ ਸਾਡਾ ਦਿਲ ਵੰਧੂਰਿਆ ਵਰੂੰਦਰਿਆ ਪਿਆ ਹੈ, ਬਹੁਤ ਜ਼ਿਆਦਾ ਹਾਰਟਡ ਹੋਇਆ ਹੈ, ਮਾਨਸਿਕ ਭਾਵਨਾਵਾਂ 'ਤੇ ਬਹੁਤ ਜ਼ਿਆਦਾ ਚੋਟ ਲੱਗੀ ਹੈ। ਤੇ ਅਸੀਂ ਆਖਦੇ ਹਾਂ ਇਹਦਾ ਜਲਦੀ ਤੋਂ ਜਲਦੀ ਕੋਈ ਹੱਲ ਹੋਵੇ, ਇਹਦਾ ਇਨਸਾਫ ਮਿਲੇ ਤੇ ਦੋਸ਼ੀਆਂ ਨੂੰ ਇਹਦੇ ਸਜ਼ਾ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਮਿਲਣ ਵਾਸਤੇ, ਜੋ ਉੱਨੀ ਤਰੀਕ ਨੂੰ, ਉੱਨੀ ਮਾਰਚ ਨੂੰ ਵਾਕਿਆ ਹੋਇਆ ਖਨੌਰੀ ਬਾਰਡਰ ਕਿਸਾਨ ਅੰਦੋਲਨ ਦੇ ਦੌਰਾਨ ਗੁਰਬਾਣੀ ਦੀ ਬੇਅਦਬੀ ਕੀਤੀ ਗਈ ਆ, ਉਹਦਾ ਇਨਸਾਫ ਵਾਸਤੇ ਆਪਾਂ ਪਹੁੰਚੇ ਸੀਗੇ। ਸਿੰਘ ਸਾਹਿਬ ਵੱਲੋਂ ਜਿਹੜਾ ਵਾ ਸੰਪੂਰਨ ਭਰੋਸਾ ਦਵਾਇਆ ਗਿਆ ਕਿ ਇੱਕ ਹਫ਼ਤੇ ਜਾਂਚ ਕਰਕੇ ਜਿਹੜੀ ਆ ਕਮੇਟੀ ਦੀ ਰਿਪੋਰਟ ਜਿਹੜੀ ਆ ਉਹ ਆਊਗੀ ਔਰ ਦੋਨਾਂ ਪੱਖਾਂ ਨੂੰ ਸੁਣ ਕੇ ਉਸ ਤੋਂ ਬਾਅਦ ਜਿਹੜਾ ਵਾ ਜੋ ਵੀ ਨਿਰਣਾ ਜਿਹੜਾ ਵਾ ਉਹ ਲਿਆ ਜਾਊਗਾ। ਅਸੀਂ ਬਿਲਕੁਲ ਆਸਵੰਦ ਹਾਂ ਕਿ ਸਿੰਘ ਸਾਹਿਬਾਨ ਇਹਦੇ ਵਿੱਚ ਜਿਹੜਾ ਵਾ ਪੂਰਾ ਇਨਸਾਫ ਕਰਨਗੇ, ਕਿਉਂਕਿ ਗੁਰਬਾਣੀ ਦੀ ਬੇਅਦਬੀਆਂ ਪਹਿਲਾਂ ਹੀ ਬੜੀਆਂ ਹੋਈਆਂ। ਹੁਣ ਤੇ ਸਰਕਾਰ ਜਿਹੜੀ ਆ ਇਹ ਵਾਅਦਾ ਕਰਕੇ ਆਈ ਸੀ ਕਿ ਆਪਾਂ ਬੇਅਦਬੀ ਦੀਆਂ ਜਿਹੜੀਆਂ ਘਟਨਾਵਾਂ ਉਹਨਾਂ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਪਰ ਇਹਦੇ ਵਿੱਚ ਕਿਸਾਨਾਂ ਨੂੰ ਸਜ਼ਾ ਦੇਣੀ ਦੇਣੀ ਸੀ, ਜਿਹੜਾ ਅੰਦੋਲਨ ਚੱਕਣਾ ਸੀ ਚੱਕਿਆ, ਲੇਕਿਨ ਗੁਰਬਾਣੀ ਦਾ ਜਿਹੜਾ ਅਨਾਦਰ ਕੀਤਾ ਵਾ, ਇਹਦਾ ਇਨਸਾਫ ਲੈਣ ਤੇ ਜਿਹੜੀ ਲੜਾਈ ਜਿਹੜੀ ਆ ਉਹ ਜ਼ਰੂਰ ਜਾਰੀ ਰਹੂਗੀ। ਵਾਹਿਗੁਰੂ।
ਉੱਨੀ ਮਾਰਚ ਨੂੰ ਜੋ ਕਾਲਾ ਦਿਨ ਕਿਸਾਨੀ ਵਾਸਤੇ ਤੇ ਜਿਹੜੀ ਬੇਅਦਬੀ ਕੀਤੀ ਗਈ ਖਨੌਰੀ ਮੋਰਚੇ ਤੇ, ਉਸ ਦੀ ਫਰਿਆਦ ਸ਼ਿਕਾਇਤ ਪੱਤਰ ਲੈ ਕੇ ਅੱਜ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਮਿਲੇ ਆ। ਮਾਤਾ ਦਲਜੀਤ ਕੌਰ ਜੀ ਜਿਹੜੇ ਉਸ ਸਮੇਂ ਤਾਬਿਆਂ ਤੇ ਬੈਠੇ ਹੋਏ ਸੀ, ਜਿਹੜਾ ਅਖੰਡ ਜਾਪ ਜਪਜੀ ਸਾਹਿਬ ਦਾ ਚੱਲ ਰਿਹਾ ਸੀ, ਜਿਸ ਦੀ ਬਾਣੀ ਨੂੰ ਵਿੱਚੇ ਰੁਕਵਾ ਕੇ ਭਗਵੰਤ ਮਾਨ ਸਰਕਾਰ ਨੇ ਤੇ ਮੌਕੇ ਦੇ ਪੁਲਿਸ ਅਫਸਰਾਂ ਨੇ ਜਿਹੜੀ ਨਿਰਾਦਰ ਕੀਤਾ ਬਾਣੀ ਦਾ, ਉਸ ਦੀ ਸ਼ਿਕਾਇਤ ਲੈ ਕੇ ਆਏ ਸੀ। ਸਿੰਘ ਸਾਹਿਬ ਨੇ ਪੂਰਾ ਚੰਗੀ ਤਰ੍ਹਾਂ ਸਾਡੀ ਗੱਲ ਸੁਣੀ, ਮਾਤਾ ਜੀ ਦੇ ਜਿੰਨਾ ਵੀ ਉੱਥੇ ਘਟਨਾਕ੍ਰਮ ਹੋਇਆ ਸੁਣਿਆ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਸੱਤ ਦਿਨਾਂ ਦੇ ਅੰਦਰ ਅੰਦਰ ਇਹਦੀ ਰਿਪੋਰਟ ਬਣਾ ਮੰਗਾਈ ਜਾਊਗੀ ਤੇ ਸੱਚ ਨੂੰ ਸੱਚ ਸਾਹਮਣੇ ਲਿਆਂਦਾ ਜਾਊਗਾ। ਅਸੀਂ ਕਹਿਣਾ ਚਾਹੁੰਦੇ ਹਾਂ ਇਹ ਉਹੀ ਭਗਵੰਤ ਮਾਨ ਹੈ ਜਿਹੜਾ ਸੱਤਾ 'ਚ ਆਉਣ ਤੋਂ ਪਹਿਲਾਂ ਕਹਿੰਦਾ ਸੀ ਜਿਹੜੀਆਂ ਬੇਅਦਬੀਆਂ ਹੋਈਆਂ ਉਹਦਾ ਇਨਸਾਫ ਦਿਵਾਊਂਗਾ, ਜਿਹੜੇ ਬੇਅਦਬੀ ਦੇ ਦੋਸ਼ੀ ਉਹਨੂੰ ਜੇਲ੍ਹਾਂ 'ਚ ਡੱਕੂੰਗਾ। ਤੇ ਅੱਜ ਕਿਸਾਨੀ ਦੇ ਨਾਲ ਨਾਲ ਜਿਹੜਾ ਕਿ ਛੱਬੀ ਨਵੰਬਰ ਤੋਂ ਅਖੰਡ ਜਾਪ ਜਪਜੀ ਸਾਹਿਬ ਦੀ ਵੱਡੀ ਪੋਥੀ ਤੋਂ ਚੱਲ ਰਹੇ ਸੀ, ਜਿਹੜੇ ਅਠਤਾਲੀ ਘੰਟਿਆਂ 'ਚ ਭੋਗ ਪਾਏ ਜਾਂਦੇ ਸੀ। ਸਵੇਰੇ ਇੱਕ ਦਿਨ ਪ੍ਰਕਾਸ਼ ਕਰਕੇ ਦੇਗ ਬਣਾ ਕੇ ਅਗਲੇ ਦਿਨ ਮੱਧ ਦਾ ਭੋਗ ਪਾਇਆ ਜਾਂਦਾ ਸੀ, ਦੇਗ ਬਣਾਈ ਜਾਂਦੀ ਸੀ, ਫਿਰ ਤੀਸਰੇ ਦਿਨ ਜਾ ਕੇ ਭੋਗ ਪਾ ਕੇ ਫਿਰ ਨਵੇਂ ਰੱਖ ਦਿੱਤੇ ਜਾਂਦੇ ਸੀ। ਉਹ ਛਪੰਜਾ ਪਾਠ ਹੋ ਚੁੱਕੇ ਸੀ, ਸਤਵੰਜਵਾਂ ਪਾਠ ਚੱਲ ਰਿਹਾ ਸੀ ਤੇ ਉੱਨੀ ਮਾਰਚ ਨੂੰ ਸਵੇਰੇ ਮੱਧ ਦਾ ਭੋਗ ਪਾਇਆ ਗਿਆ, ਵੀਹ ਨੂੰ ਸਵੇਰੇ ਜਿਹੜਾ ਸੰਪੂਰਨ ਭੋਗ ਪਾਇਆ ਜਾਣਾ ਸੀ ਤੇ ਉੱਨੀ ਤਰੀਕ ਦੀ ਉੱਨੀ ਮਾਰਚ ਦੀ ਰਾਤ ਸਾਢੇ ਅੱਠ ਵਜੇ ਜਿਹੜਾ ਜਿਵੇਂ ਟਿੱਡੀ ਦਲ ਤਰ੍ਹਾਂ, ਮਾਤਾ ਜੀ ਕਹਿੰਦੇ ਟਿੱਡੀ ਦਲ ਤਰ੍ਹਾਂ ਪੁਲਿਸ ਵਾਲੇ ਚੜ੍ਹ ਕੇ ਆ ਗਏ ਤੇ ਜਿਹੜੇ ਰਕਸ਼ਕ ਸੀ ਉਹ ਵੀ ਭਕਸ਼ਕ ਹੋ ਗਏ, ਜਿਹੜੇ ਰਕਸ਼ਾ ਕਰਨ ਵਾਲੇ ਸੀ ਉਹਨਾਂ ਨੇ ਸਿੱਖੀ ਸਰੂਪ ਦੇ ਵਿੱਚ ਵੀ ਅਫਸਰ ਸੀ, ਸਾਰੇ ਸੀ, ਸਭ ਕੁਝ ਪਤਾ ਸੀ ਉਹਨਾਂ ਨੂੰ। ਲੇਕਿਨ ਜਿਹੜੀ ਇੱਕ ਸੜਕ ਤੋਂ ਦਸ ਫੁੱਟ ਹਟ ਕੇ ਟਰਾਲੀ ਦੇ ਵਿੱਚ ਜਿੱਥੇ ਇੱਕ ਸ਼ੈੱਡ ਬਣਾਇਆ ਹੋਇਆ ਸੀ, ਪੂਰਾ ਕਮਰਾ ਬਣਾਇਆ ਹੋਇਆ ਸੀ, ਉੱਥੇ ਅਖੰਡ ਜਾਪ ਚੱਲ ਰਹੇ ਸੀ, ਅਖੰਡ ਜੋਤ ਜਗ ਰਹੀ ਸੀ, ਉਹਨੂੰ ਅਖੰਡ ਜੋਤ ਨੂੰ ਬੁਝਾਇਆ ਗਿਆ। ਤੇ ਉਸ ਤੋਂ ਬਾਅਦ ਜਿਹੜਾ ਪੋਥੀ ਸਾਹਿਬ ਸੀ, ਜਪਜੀ ਸਾਹਿਬ ਦੀ ਪੋਥੀ ਸੀ, ਉਹ ਪਾਲਕੀ 'ਚ ਪਾ ਕੇ ਉਹ ਜ਼ਰੂਰ ਆ ਜਦੋਂ ਲੈ ਕੇ ਗਏ ਉਹਦੀ ਵੀਡੀਓ ਬਣਾਈ ਵੀ ਅਸੀਂ ਅਦਬ ਸਤਿਕਾਰ ਨਾਲ ਲੈ ਕੇ ਗਏ, ਅਸੀਂ ਮੰਨਦੇ ਹਾਂ ਸਤਿਕਾਰ ਨਾਲ ਲੈ ਕੇ ਗਏ, ਲੇਕਿਨ ਜਿਹੜੀ ਬਾਣੀ ਨੂੰ ਅੱਧ ਵਿਚਾਲੇ ਅਖੰਡ ਜਾਪ ਦਾ ਮਤਲਬ ਸ਼ਬਦ ਤੋਂ ਸ਼ਬਦ, ਉਹਨੂੰ ਰੋਕ ਕੇ ਜਿਹੜਾ ਨਿਰਾਦਰ ਕੀਤਾ ਉਹ ਬਹੁਤ ਨਿੰਦਣਯੋਗ ਆ। ਤੇ ਅਸੀਂ ਅੱਜ ਸਿੰਘ ਸਾਹਿਬ ਕੋਲ ਇਹੀ ਕਹਿਣ ਫਰਿਆਦ ਲੈ ਕੇ ਆਏ ਸੀ ਵੀ ਜਿਹੜੇ ਦੋਸ਼ੀ ਨੇ, ਭਗਵੰਤ ਸਿੰਘ ਮਾਨ ਜਿਹੜਾ ਮੁੱਖ ਮੰਤਰੀ ਆ, ਉਹਦੇ ਕੋਲ ਗ੍ਰਹਿ ਵਿਭਾਗ ਆ, ਜਿਹੜਾ ਮਨਦੀਪ ਸਿੰਘ ਸਿੱਧੂ ਡੀਆਈਜੀ ਉੱਥੇ ਮੌਕੇ ਦਾ ਅਫਸਰ ਸੀ, ਉਹਨਾਂ ਦੇ ਇਲਾਵਾ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਧਾਰਮਿਕ ਸਜ਼ਾਵਾਂ ਤੇ ਬਣਦੀਆਂ ਕਾਨੂੰਨੀ ਸਜ਼ਾਵਾਂ ਦਿੱਤੀਆਂ ਜਾਣ। ਤੇ ਅੱਜ ਉਸੇ ਕਰਕੇ ਆਏ ਸੀ।